ਅੱਬੂ ਅੱਬੂ, ਮੈਂ ਵੀ ਚੱਲਾਂਗਾ ਪੰਜਾਬ ਨੂੰ।
ਮੇਰੇ ਪਿਆਰੇ ਬੱਚੇ, ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਲੋਕ ਮੁਸੀਬਤ ਦੇ ਵਿੱਚ ਨੇ, ਮੁਸੀਬਤ ਦੇ ਨਾਲ ਜੂਝ ਰਹੇ ਨੇ। ਹੜ੍ਹਾਂ ਦਾ ਪਾਣੀ ਪੂਰੇ ਪੰਜਾਬ ਦੇ ਅੰਦਰ ਫੈਲਿਆ ਪਿਆ ਵਾ। ਸਾਡੇ ਪੰਜਾਬ ਦੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ, ਤੇਰੇ ਵਰਗੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਪਾਣੀਆਂ ਦੇ ਵਿੱਚ ਰੁੜਦੇ ਪਏ ਨੇ। ਅੱਜ ਲੋੜ ਹੈ ਬੱਚੇ ਕਿ ਅਸੀਂ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਮੋਢੇ ਨਾਲ ਮੋਢਾ ਲਾਈਏ। ਇਹ ਮੁਸੀਬਤ ਦੀ ਘੜੀ ਹੈ ਸਾਡੇ ਉਹਨਾਂ ਪੰਜਾਬੀ ਵੀਰਾਂ ਦੇ ਉੱਤੇ, ਕਿਉਂਕਿ ਅਸੀਂ ਉਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਮ- ਭਾਈ ਮਰਦਾਨਾ ਜੀ, ਪੀਰ ਭਿੱਖਣ ਸ਼ਾਹ ਜੀ, ਪੀਰ ਬੁੱਧੂ ਸ਼ਾਹ ਜੀ, ਨਿਹੰਗ ਖਾਂ, ਨਬੀ ਖਾਂ, ਗਨੀ ਖਾਂ ਦੇ ਵਾਰਿਸ ਹਾਂ ਪੁੱਤਰ। ਜਦੋਂ ਦੁੱਖ ਜਦੋਂ ਵੀ ਦੁੱਖ ਆਇਆ ਸਾਡੇ ਪੰਜਾਬ ਦੇ ਉੱਤੇ, ਸਾਡੀਆਂ ਰਗਾਂ ਦੇ ਅੰਦਰ ਇਨਸਾਨੀਅਤ ਪੂਰੀ ਖੌਲਦੀ ਰਹੀ ਹੈ। ਅੱਜ ਲੋੜ ਹੈ ਕਿ ਸਾਡੇ ਬਜ਼ੁਰਗਾਂ ਦਾ ਭਾਈਚਾਰਾ ਜਿਹੜਾ ਪਹਿਲਾਂ ਤੋਂ ਸੀ ਬੇਟਾ, ਉਸ ਨੂੰ ਹੋਰ ਗੂੜਾ ਕਰਨ ਦਾ। ਸਾਡੇ ਰਗਾਂ ਅੰਦਰ ਉਹਨਾਂ ਦਾ ਖੂਨ ਖੌਲ ਰਿਹਾ ਹੈ। ਇਸ ਲਈ ਆਪਾਂ ਨੂੰ ਵੀ ਪੰਜਾਬ ਜਾ ਕੇ ਉਹਨਾਂ ਭੈਣਾਂ ਭਰਾਵਾਂ ਦਾ, ਉਹਨਾਂ ਬਜ਼ੁਰਗਾਂ ਦਾ ਬਾਂਹ ਫੜਨੀ ਚਾਹੀਦੀ ਆ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਆਓ ਆਓ ਚੱਲੀਏ ਪੰਜਾਬ ਨੂੰ।
ਅੱਬੂ ਅੱਬੂ, ਮੈਂ ਵੀ ਚੱਲਾਂਗਾ ਪੰਜਾਬ ਨੂੰ, ਲੋਕਾਂ ਦੀ ਮਦਦ ਕਰਨ।
ਸ਼ਾਬਾਸ਼ ਮੇਰੇ ਬੱਚੇ, ਸ਼ਾਬਾਸ਼, ਚਲੋ।
ਅੱਜ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਪਰ ਇਹ ਹੜ੍ਹ ਨਹੀਂ, ਸਾਡੀ ਇਨਸਾਨੀਅਤ ਅਤੇ ਭਾਈਚਾਰਕ ਸਾਂਝ ਦਾ ਇੱਕ ਇਮਤਿਹਾਨ ਹੈ। ਇਹ ਗੱਲ ਸੱਚ ਹੈ ਵੀ ਸਮੇਂ-ਸਮੇਂ ਸਿਰ ਸਰਕਾਰਾਂ ਸਾਨੂੰ ਜਾਤਾਂ ਪਾਤਾਂ ਅਤੇ ਮਜ਼ਹਬਾਂ ਦੇ ਨਾਮ ਤੇ ਲੜਾਉਂਦੀਆਂ ਆ ਰਹੀਆਂ ਨੇ, ਪਰ ਅੱਜ ਉਹ ਵੇਲਾ ਹੈ ਵੀ ਅਸੀਂ ਇਹ ਸਰਕਾਰਾਂ ਨੂੰ ਝੂਠਾ ਕਰਾਰ ਦੇ ਦਈਏ ਤੇ ਆਪਣੇ ਪੰਜਾਬੀ ਭਾਈਆਂ ਦਾ ਸਾਥ ਦਈਏ, ਕਿਉਂਕਿ ਸਾਡੇ ਪੁਰਖੇ ਜਿਵੇਂ ਕਿ ਭਾਈ ਨੰਦ ਲਾਲ, ਪੰਡਿਤ ਕਿਰਪਾ ਰਾਮ ਅਤੇ ਲੱਖੀ ਸ਼ਾਹ ਵੰਜਾਰਾ ਜੀ ਤੇ ਮਹਾਨ ਦੀਵਾਨ ਟੋਡਰ ਮੱਲ, ਜੋ ਕਿ ਇਨਸਾਨੀਅਤ ਦੇ ਰਾਹ ਤੇ ਚੱਲੇ ਨੇ, ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੀਏ ਤੇ ਇਨਸਾਨੀਅਤ ਦਾ ਸਾਥ ਦਈਏ। ਆਓ ਆਪਾਂ ਮਿਲ ਕੇ ਇਸ ਫਿਰਕੂ ਗੁਬਾਰੇ ਦੀ ਹਵਾ ਕੱਢ ਦਈਏ ਤੇ ਆਪਣੇ ਪੰਜਾਬੀ ਭਾਈਆਂ ਦਾ ਸਾਥ ਦਈਏ। ਜੈ ਬਜਰੰਗਬਲੀ।
ਭਾਵੇਂ ਕਿ ਹੜ੍ਹਾਂ ਦੇ ਪਾਣੀ ਨੇ ਸਾਡੀਆਂ ਫਸਲਾਂ ਬਰਬਾਦ ਕਰ ਦਿੱਤੀਆਂ, ਪਿੰਡਾਂ ਦੇ ਪਿੰਡ ਉੱਜੜ ਗਏ, ਇਸ ਹੜ੍ਹਾਂ ਨਾਲ ਸੰਘਰਸ਼ ਕਰਦੇ ਕਈ ਇਨਸਾਨ ਮੌਤ ਦੇ ਹਵਾਲੇ ਹੋ ਗਏ, ਪਸ਼ੂ ਪੰਛੀ ਪਤਾ ਨਹੀਂ ਕਿੰਨੇ ਇਸ ਹੜ੍ਹ ਦੀ ਬਲੀ ਚੜ ਗਏ, ਪਰ ਇਹ ਜਿਹੜਾ ਦੁੱਖ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਦੁੱਖ ਹੋਰ ਵੀ ਅਕਹਿ ਅਤੇ ਅਸਹਿ ਹੁੰਦਾ ਜੇਕਰ ਅੱਜ ਇਹ ਮੇਰੇ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਾ ਖੜਦੇ, ਕਿਉਂਕਿ ਸਿਆਣਿਆਂ ਨੇ ਕਿਹਾ ਜੇ ਆਪਾਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ ਤਾਂ ਖੁਸ਼ੀਆਂ ਦੁੱਗਣੀਆਂ ਹੁੰਦੀਆਂ ਤੇ ਜੇਕਰ ਆਪਾਂ ਦੁੱਖ ਵੰਡਾਉਂਦੇ ਹਾਂ ਤਾਂ ਦੁੱਖ ਘਟਦਾ। ਅੱਜ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਦੇ ਉੱਤੇ ਜਿਹੜਾ ਵੰਡ ਛਕੋ ਦਾ, ਸਰਬੱਤ ਦੇ ਭਲੇ ਦਾ ਸਿਧਾਂਤ ਸਾਨੂੰ ਦਿੱਤਾ, ਜਿਹੜਾ ਉਹ ਬੀਜ ਉਹਨਾਂ ਨੇ ਅੱਜ ਤੋਂ ਕਈ ਸਦੀਆਂ ਪਹਿਲਾਂ ਬੀਜਿਆ, ਅੱਜ ਉਹ ਪੂਰਾ ਬੀਜ ਦਰਖਤ ਦਾ ਰੂਪ ਲੈ ਚੁੱਕਿਆ ਤੇ ਅਸੀਂ ਅੱਜ ਉਹਦੀਆਂ ਉਹ ਛਾਵਾਂ ਮਾਣ ਰਹੇ ਹਾਂ। ਅੱਜ ਜਿਹੜਾ ਸਰਬੱਤ ਦੇ ਭਲੇ ਦਾ ਕਨਸੈਪਟ ਆ, ਉਹ ਸਾਰੀ ਦੁਨੀਆ ਉਸ ਨੂੰ ਲਾਗੂ ਕਰ ਰਹੀ ਆ। ਅੱਜ ਹਰ ਕੋਈ ਮਾਨਵਤਾ ਦੀ ਭਲਾਈ ਦੀ ਗੱਲ ਕਰ ਰਿਹਾ। ਤੇ ਆਓ ਆਪਾਂ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਜੋ ਸਾਨੂੰ ਸਿਧਾਂਤ ਦਿੱਤਾ ਮਾਨਵਤਾ ਦੀ ਭਲਾਈ ਲਈ, ਸਾਰੇ ਸੰਗਤੀ ਰੂਪ ਦੇ ਵਿੱਚ ਜਿੱਥੇ ਕੋਈ ਵਿਅਕਤੀ ਬੈਠਾ ਉਹ ਵਿਅਕਤੀਗਤ ਤੌਰ ਤੇ ਹਾਜ਼ਰ ਹੋ ਕੇ ਮੇਰੇ ਨਾਲ ਬੋਲੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਭਾਣੇ ਸਰਬੱਤ ਦਾ ਭਲਾ।